ਲਗਾਤਾਰ ਪ੍ਰੈਸ਼ਰ ਬਣਾਇਆ ਜਾ ਰਿਹਾ ਸੀ ਅਕਾਲ ਤਖ਼ਤ ਤੇ ਕਿ ਸੁਖਬੀਰ ਬਾਦਲ ਨੂੰ ਇਜਾਜ਼ਤ ਦਿੱਤੀ ਜਾਵੇ ਇਲੈਕਸ਼ਨ ਲੜਨ ਦੀ। ਤੇ ਹੋਇਆ ਇਹ ਕਿ ਅਕਾਲੀ ਦਲ ਦੀ ਆਪਸੀ ਫੁੱਟ ਨੇ ਉਹ ਸਾਰੀਆਂ ਚੀਜ਼ਾਂ ਸਾਹਮਣੇ ਲੈ ਆਂਦੀਆਂ। ਇੱਕ ਧਿਰ ਨੇ ਅਕਾਲ ਤਖ਼ਤ ਤੇ ਜਾ ਕੇ ਗੁਨਾਹਾਂ ਦੀ ਗੱਲ ਕੀਤੀ ਤੇ ਉਸ ਤੋਂ ਬਾਅਦ ਮਸਲਾ ਪਚੀਦਾ ਹੁੰਦਾ ਗਿਆ, ਹੁੰਦਾ ਗਿਆ। ਤੇ ਕੁਰਬਾਨੀਆਂ ਵਾਲੀ ਪਾਰਟੀ ਅੱਜ ਬੀਬੀ ਜਗੀਰ ਕੌਰ ਨੇ ਵੀ ਕਿਹਾ ਕਿ ਅਸੀਂ ਕਦੀ ਝੁਕੇ ਨਹੀਂ, ਕਦੀ ਡਰੇ ਨਹੀਂ, ਵੱਡੀਆਂ ਵੱਡੀਆਂ ਮੁਸੀਬਤਾਂ ਦਾ ਸਾਹਮਣਾ ਕੀਤਾ, ਕੁਰਬਾਨੀਆਂ ਕੀਤੀਆਂ, ਪਰ ਇਦਾਂ ਭਗੌੜੇ ਨਹੀਂ ਹੋਏ। ਇਹਦੇ ਪਿੱਛੇ ਕਿਹੜੀ ਸਿਆਸਤ ਹੈ?
ਅਸਲ ਗੱਲ ਇਹ ਹੈ ਕਿ ਪਿਛਲੇ ਚੋਣਾਂ ਦੇ ਵਿੱਚ ਜੋ ਇਹਨਾਂ ਦਾ ਹਾਲ ਹੋਇਆ ਅਕਾਲੀਆਂ ਦਾ, ਵੀ ਲੋਕੀ ਇਹਨਾਂ ਨੂੰ ਪਿੰਡਾਂ 'ਚ ਵੜਨ ਤੱਕ ਵੀ ਨਹੀਂ ਸੀ ਦੇ ਰਹੇ। ਤੇ ਦੂਜੀ ਗੱਲ ਹੋ ਗਈ ਇਹ ਕਿ ਕਿਸਾਨ ਮੋਰਚੇ ਤੋਂ ਬਾਅਦ ਇਹਨਾਂ ਨੇ ਦੇਖਿਆ ਕਿ ਇੱਕਦਮ ਪਿੰਡਾਂ ਦੇ ਵਿੱਚ ਲੋਕਾਂ ਨੇ ਇਹਨਾਂ ਨੂੰ ਮੂੰਹ ਨਹੀਂ ਲਾਇਆ। ਪਿਛਲੀਆਂ ਚੋਣਾਂ ਦੇ ਵਿੱਚ ਜੋ ਇਹਨਾਂ ਦਾ ਹਾਲ ਹੋਇਆ ਕਿ ਇਹ ਆਪੋਜੀਸ਼ਨ 'ਚ ਵੀ ਨਹੀਂ ਆ ਸਕੇ। ਕਿੱਥੇ ਤਾਂ ਇਦਾਂ ਹੁੰਦਾ ਸੀ, ਇੱਕ ਵਾਰੀ ਕਾਂਗਰਸ, ਇੱਕ ਵਾਰੀ ਅਕਾਲੀ। ਤੇ ਜਿੱਥੋਂ ਤੱਕ ਬੀਜੇਪੀ ਨਾਲ ਰਲੇ ਹੋਣ ਦੀ ਗੱਲ ਹੈ ਨਾ, ਇਹ ਸਾਰੇ ਇੱਕੋ ਥੈਲੀ ਦੇ ਚੱਟੇ ਵੱਟੇ ਆ। ਇਹ ਤਾਂ ਖਬਰ ਮੈਂ ਵੀ ਪੜ੍ਹੀ ਸੀ ਕਿ ਚੰਦੂ ਮਾਜਰਾ ਪ੍ਰਚਾਰ ਕਰਕੇ ਆਇਆ। ਤਾਂ ਜਦੋਂ ਰਾਮ ਰਹੀਮ ਨੂੰ ਦਿੱਤੀ ਸੀਗੀ, ਮਾਫੀ ਦਿੱਤੀ ਸੀ, ਜਦੋਂ ਬੇਅਦਬੀਆਂ ਹੋਈਆਂ ਸੀ, ਗੋਲੀ ਕਾਂਡ ਹੋਏ, ਤਾਂ 360 ਸਰੂਪਾਂ ਦੀ ਗੱਲ ਚੱਲ ਰਹੀ ਸੀ, ਉਦੋਂ ਕਿਉਂ ਇਹਨਾਂ ਵਿੱਚੋਂ ਕੋਈ ਇੱਕ ਵੀ ਬੰਦਾ ਨਹੀਂ ਬੋਲਿਆ ਤੇ ਨਾ ਉਹਨੇ ਸਟੈਂਡ ਲਿਆ ਹੈ?
Punjab 24x7 TV ਤੇ ਤੁਹਾਡਾ ਸਭ ਦਾ ਕਰਦੇ ਹਾਂ ਸਵਾਗਤ। ਮੇਰੇ ਨਾਲ ਨੇ ਡਾਕਟਰ ਗੁਰਨਾਮ ਕੌਰ, ਸਿੱਖ ਸਕਾਲਰ, ਤੇ Punjab ਦੀ ਰਾਜਨੀਤੀ ਵਿੱਚ ਬੜੀ ਉਥਲ-ਪੁਥਲ ਚੱਲ ਰਹੀ ਹੈ ਇਹਨਾਂ ਦਿਨਾਂ ਵਿੱਚ, ਖਾਸ ਕਰਕੇ ਅਕਾਲ ਤਖ਼ਤ ਦੇ ਉੱਤੇ ਜਿਹੜਾ ਅਕਾਲੀ ਦਲ ਇੱਕ ਸੰਕਟ 'ਚ ਘਿਰਿਆ ਹੋਇਆ ਤੇ ਅਕਾਲ ਤਖ਼ਤ ਤੇ ਹੁਕਮਨਾਮਾ ਕਹਿ ਲਓ ਜਾਂ ਉੱਥੇ ਪ੍ਰਧਾਨ ਨੂੰ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਲਗਾਤਾਰ ਪ੍ਰੈਸ਼ਰ ਬਣਾਇਆ ਜਾ ਰਿਹਾ ਸੀ ਅਕਾਲ ਤਖ਼ਤ ਤੇ ਕਿ ਸੁਖਬੀਰ ਬਾਦਲ ਨੂੰ ਇਜਾਜ਼ਤ ਦਿੱਤੀ ਜਾਵੇ ਇਲੈਕਸ਼ਨ ਲੜਨ ਦੀ। ਉਹਨੂੰ ਲੈ ਕੇ ਕਾਫੀ ਕੁਝ ਉੱਥੇ ਸਿਆਸਤ ਵਿੱਚ ਤੇਜ਼ੀ ਨਾਲ ਘਟਨਾਵਾਂ ਵਾਪਰ ਰਹੀਆਂ। ਜਦੋਂ ਸੁਖਬੀਰ ਬਾਦਲ ਅਕਾਲ ਤਖ਼ਤ ਤੇ ਪੇਸ਼ ਹੋਏ ਸੀ ਤੇ ਕੁਝ ਕੁ ਅਕਾਲੀ ਲੀਡਰਾਂ ਵੱਲੋਂ ਲਗਾਤਾਰ ਬਿਆਨ ਇਸ ਤਰ੍ਹਾਂ ਦੇ ਆ ਰਹੇ ਸੀ ਕਿ ਅਕਾਲ ਤਖ਼ਤ ਨੂੰ ਸਲਾਹਾਂ ਦਿੱਤੀਆਂ ਜਾ ਰਹੀਆਂ ਸੀ, ਇਹ ਕਰੋ, ਇਹ ਨਾ ਕਰੋ, ਇਹ ਨਾ ਕਰੋ। ਪਰ ਪਹਿਲੀ ਵਾਰ ਹੋਇਆ ਸਾਡੇ ਸਮਿਆਂ 'ਚ ਜਦੋਂ ਲੱਗਿਆ ਕਿ ਅਕਾਲ ਤਖ਼ਤ ਦੀ ਇੱਕ ਆਪਣੀ ਹਸਤੀ ਜਿਹੜੀ ਆ ਉਹਦਾ ਪ੍ਰਗਟਾਵਾ ਕੀਤਾ ਮੌਜੂਦਾ ਜਥੇਦਾਰਾਂ ਨੇ, ਕਿਉਂਕਿ ਕਿਹਾ ਜਾਂਦਾ ਸੀਗਾ ਕਿ ਜਿਹੜੇ ਆ ਅਕਾਲ ਤਖ਼ਤ ਦੇ ਜਥੇਦਾਰ ਉਹ ਸ਼੍ਰੋਮਣੀ ਕਮੇਟੀ ਦੇ ਅੰਡਰ ਨੇ ਤੇ ਤਨਖਾਹਦਾਰ ਮੁਲਾਜ਼ਮ ਨੇ, ਇਸ ਕਰਕੇ ਉਹ ਕੋਈ ਬਹੁਤੀ ਜੁਰਤ ਜਿਹੜੀ ਆ ਉਹ ਨਹੀਂ ਦਿਖਾ ਸਕਦੇ। ਸੋ ਮੌਜੂਦਾ ਹਾਲਾਤ ਦੇ ਉੱਤੇ ਗੱਲਬਾਤ ਕਰਨ ਲਈ ਡਾਕਟਰ ਸਾਹਿਬ ਅੱਜ ਸਾਡੇ ਨਾਲ ਹਾਜ਼ਰ ਨੇ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਤੁਹਾਡਾ ਸਵਾਗਤ, ਜੀ ਆਇਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਡਾਕਟਰ ਸਾਹਿਬ, ਅਕਾਲ ਤਖ਼ਤ ਤੇ ਅਕਾਲੀ ਸਿਆਸਤ, ਇਹਨਾਂ ਦਾ ਬੜਾ ਜੁੜਵਾਂ ਮੇਲ ਵੀ ਆ ਤੇ ਕੁਝ ਵਖਰੇਵਾਂ ਵੀ ਆ। ਜਿੱਥੋਂ ਤੱਕ ਤੇ ਮਰਿਆਦਾ ਤੇ ਪੁਰਾਣੇ ਇਤਿਹਾਸਕ ਚੀਜ਼ਾਂ ਨੂੰ ਆਪਾਂ ਵੇਖਦੇ ਹਾਂ, ਅਕਾਲ ਤਖ਼ਤ ਦੀ ਹਸਤੀ ਨੂੰ ਅਸੀਂ ਸੁਪਰ ਮੰਨਦੇ ਆਏ, ਪਰ ਕੁਝ ਸਮੇਂ ਤੋਂ ਕਾਫੀ ਵਿਗਾੜ ਪਏ ਹੋਏ ਸੀ।
ਤੇ ਹੋਇਆ ਇਹ ਕਿ ਅਕਾਲੀ ਦਲ ਦੀ ਆਪਸੀ ਫੁੱਟ ਨੇ ਉਹ ਸਾਰੀਆਂ ਚੀਜ਼ਾਂ ਸਾਹਮਣੇ ਲੈ ਆਂਦੀਆਂ। ਇੱਕ ਧਿਰ ਨੇ ਅਕਾਲ ਤਖਤ ਤੇ ਜਾ ਕੇ ਗੁਨਾਹਾਂ ਦੀ ਗੱਲ ਕੀਤੀ ਤੇ ਉਸ ਤੋਂ ਬਾਅਦ ਮਸਲਾ ਪਚੀਦਾ ਹੁੰਦਾ ਗਿਆ, ਹੁੰਦਾ ਗਿਆ, ਤੇ ਹੁਣ ਇਸ ਮੋੜ ਤੇ ਆਣ ਖੜਾ ਹੋਇਆ ਕਿ ਅਕਾਲੀ ਦਲ ਜਿਹੜੀਆਂ ਹੁਣ ਜਿਮਨੀ ਚੋਣਾਂ ਹੋਣੀਆਂ ਉਹਦੇ ਤੋਂ ਵੀ ਕਿਨਾਰਾ ਕਰ ਗਿਆ ਕਿ ਸਾਡਾ ਪ੍ਰਧਾਨ ਨਹੀਂ ਤੇ ਫਿਰ ਅਸੀਂ ਵੀ ਨਹੀਂ। ਜਦੋਂ ਕਿ ਗਿਆਨੀ ਰਘਬੀਰ ਸਿੰਘ ਜਿਹੜੇ ਮੌਜੂਦਾ ਜਥੇਦਾਰ ਨੇ ਅਕਾਲ ਤਖਤ ਦੇ, ਉਹਨਾਂ ਨੇ ਸਪਸ਼ਟ ਕਿਹਾ ਕਿ ਅਸੀਂ ਤਨਖਾਹੀਆ ਸਿਰਫ ਸੁਖਬੀਰ ਬਾਦਲ ਨੂੰ ਕਰਾਰ ਦਿੱਤਾ, ਅਕਾਲੀ ਦਲ ਦੇ ਉੱਤੇ ਕੋਈ ਪਾਬੰਦੀ ਨਹੀਂ। ਪਹਿਲੀ ਗੱਲ ਤੇ ਇਹ ਥੋੜਾ ਜਿਹਾ ਦੱਸੋ ਇਸ ਸੰਦਰਭ 'ਚ ਕਿ ਅਕਾਲੀ ਦਲ ਦਾ ਚੋਣਾਂ ਤੋਂ ਭਗੌੜੇ ਹੋਣਾ ਕਿਸ ਤਰ੍ਹਾਂ ਲੱਗਦਾ, ਕਿਉਂ ਹੋਇਆ? ਇਤਿਹਾਸ 'ਚ ਪਹਿਲੀ ਵਾਰ ਹੈ ਵੱਡੇ ਸੰਘਰਸ਼ ਕਰਨ ਵਾਲੀ ਪਾਰਟੀ, ਕੁਰਬਾਨੀਆਂ ਵਾਲੀ ਪਾਰਟੀ। ਅੱਜ ਬੀਬੀ ਜਗੀਰ ਕੌਰ ਨੇ ਵੀ ਕਿਹਾ ਕਿ ਅਸੀਂ ਕਦੀ ਝੁਕੇ ਨਹੀਂ, ਕਦੀ ਡਰੇ ਨਹੀਂ, ਵੱਡੀਆਂ ਵੱਡੀਆਂ ਮੁਸੀਬਤਾਂ ਦਾ ਸਾਹਮਣਾ ਕੀਤਾ, ਕੁਰਬਾਨੀਆਂ ਕੀਤੀਆਂ, ਪਰ ਏਦਾਂ ਭਗੌੜੇ ਨਹੀਂ ਹੋਏ। ਇਹਦੇ ਪਿੱਛੇ ਕਿਹੜੀ ਸਿਆਸਤ ਹੈ?
ਦਰਅਸਲ ਗਿੱਲ ਸਾਹਿਬ, ਜੇ ਤਾਂ ਆਪਾਂ ਕਹੀਏ ਵੀ ਉਹ ਕਿਉਂਕਿ ਅਕਾਲ ਤਖਤ ਨੇ ਬੰਦਿਸ਼ ਲਾਈ, ਉਹਨਾਂ ਨੂੰ ਆਪਣਾ ਤਨਖਾਹੀਆ ਕਰਾਰ ਦਿੱਤਾ ਸੁਖਬੀਰ ਸਿੰਘ ਬਾਦਲ ਨੂੰ, ਨਹੀਂ ਪਾਰਟੀਸਪੇਟ ਕਰਦੇ, ਉਹਨੂੰ ਬਹਾਨਾ ਬਣਾ ਕੇ ਬਾਕੀ ਅਕਾਲੀ ਦਲ ਭੱਜ ਰਿਹਾ। ਇਹ ਤਾਂ ਇੱਕ ਉਹਨਾਂ ਨੇ ਬਹਾਨਾ ਬਣਾਇਆ। ਅਸਲ ਗੱਲ ਇਹ ਹੈ ਕਿ ਪਿਛਲੇ ਚੋਣਾਂ ਦੇ ਵਿੱਚ ਜੋ ਇਹਨਾਂ ਦਾ ਹਾਲ ਹੋਇਆ ਅਕਾਲੀਆਂ ਦਾ, ਵੀ ਲੋਕੀ ਇਹਨਾਂ ਨੂੰ ਪਿੰਡਾਂ 'ਚ ਵੜਨ ਤੱਕ ਵੀ ਨਹੀਂ ਸੀ ਦੇ ਰਹੇ। ਦੇਖੋ, ਅਕਾਲੀਆਂ ਦੇ ਜਿਹੜਾ ਆਧਾਰ ਹੈਗਾ ਪੰਥਕ ਵੋਟ ਜਾਂ ਪੰਥਕ ਪਾਰਟੀ ਹੋਣ ਦੇ ਨਾਤੇ, ਉਹ ਬਹੁਤਾ ਜ਼ਿਆਦਾ ਪਿੰਡਾਂ 'ਚ ਸੀ ਤੇ ਬੀਜੇਪੀ ਦੇ ਅਲਾਇੰਸ ਦੇ ਨਾਲ ਇਹ ਸ਼ਹਿਰਾਂ ਦੇ ਵਿੱਚ ਵੀ ਵੋਟਾਂ ਲੈ ਲੈਂਦੇ ਸੀ, ਰਲ ਮਿਲ ਕੇ ਲੜਦੇ ਸੀਗੇ। ਸੋ ਉਹ ਹੁਣ ਪਹਿਲੀ ਗੱਲ ਤਾਂ ਇਹ ਹੈ ਕਿ ਵੀ ਕਿਸਾਨ ਮੋਰਚੇ 'ਚ ਪਹਿਲਾਂ ਤਾਂ ਇਹਨਾਂ ਨੇ, ਦੇਖੋ ਆਪਾਂ ਸਾਰੇ ਜਾਣਦੇ ਹਾਂ ਵੀ ਦਸਤਖਤ ਵੀ ਕੀਤੇ ਉਹਨਾਂ ਬਿੱਲਾਂ ਦੇ ਉੱਤੇ ਕਾਨੂੰਨ ਬਣਾਉਣ ਦੇ ਲਈ, ਤੇ ਮਗਰੋਂ ਜਦੋਂ ਇਹਨਾਂ ਨੂੰ ਲੱਗਿਆ ਵੀ ਲੋਕਾਂ ਸਾਨੂੰ ਇੱਟਾਂ ਵੱਟੇ ਮਾਰਨੇ ਆ, ਫਿਰ ਇਹ ਕਿਨਾਰਾ ਕਰ ਗਏ, ਫਿਰ ਬੀਜੇਪੀ ਨਾਲ ਉਹਨਾਂ ਨੇ ਸਾਂਝ ਵੀ ਤੋੜ ਲਈ। ਹਾਲਾਂਕਿ ਮੇਰਾ ਇਹ ਮੰਨਣਾ ਕਿ ਅੰਦਰੂਨੀ ਤੌਰ ਤੇ ਹਾਲੇ ਵੀ ਇਹਨਾਂ ਦੀ ਸਾਂਝ ਨਹੀਂ ਟੁੱਟੀ ਹੈਗੀ। ਤੇ ਦੂਜੀ ਗੱਲ ਹੋ ਗਈ ਇਹ ਕਿ ਕਿਸਾਨ ਮੋਰਚੇ ਤੋਂ ਬਾਅਦ ਇਹਨਾਂ ਨੇ ਦੇਖਿਆ ਕਿ ਇੱਕਦਮ ਪਿੰਡਾਂ ਦੇ ਵਿੱਚ ਲੋਕਾਂ ਨੇ ਇਹਨਾਂ ਨੂੰ ਮੂੰਹ ਨਹੀਂ ਲਾਇਆ। ਪਿਛਲੀਆਂ ਚੋਣਾਂ ਦੇ ਵਿੱਚ ਜੋ ਇਹਨਾਂ ਦਾ ਹਾਲ ਹੋਇਆ ਕਿ ਇਹ ਆਪੋਜੀਸ਼ਨ 'ਚ ਵੀ ਨਹੀਂ ਆ ਸਕੇ। ਕਿੱਥੇ ਤਾਂ ਇਦਾਂ ਹੁੰਦਾ ਸੀ ਇੱਕ ਵਾਰੀ ਕਾਂਗਰਸ, ਇੱਕ ਵਾਰੀ ਅਕਾਲੀ, ਤੇ ਕਿੱਥੇ ਹੁਣ ਆਪੋਜੀਸ਼ਨ 'ਚ ਵੀ ਨਹੀਂ ਆ ਸਕੇ ਹੈਗੇ। ਤੇ ਮੇਰਾ ਮੰਨਣਾ ਇਹ ਹੈ ਕਿ ਅਕਾਲ ਤਖਤ ਨੂੰ ਇਹਨਾਂ ਨੇ ਸਿਰਫ ਬਹਾਨਾ ਬਣਾਇਆ। ਸੁਖਬੀਰ ਬਾਦਲ ਆਪ ਨਾ ਖੜਾ ਹੁੰਦਾ, ਆਪਣੀ ਘੱਟੋ ਘੱਟ ਆਪਣਾ ਜ਼ੋਰ ਅਜ਼ਮਾਈ ਤਾਂ ਕਰਦੇ ਵੀ ਸਾਡੇ ਅਸੀਂ ਕਿੰਨੇ ਕੁ ਪਾਣੀ 'ਚ ਆ, ਕਿਸੇ ਹੋਰ ਨੂੰ ਖੜਾ ਕਰ ਲੈਂਦੇ ਹਨਾ। ਤੇ ਹੋਰ ਕਿਹੜਾ ਆਲੇ ਦੁਆਲੇ ਕੈਂਡੀਡੇਟ ਹੈਗੇ ਨਹੀਂ ਜਿਹੜੇ ਉੱਥੇ ਗਿੱਦੜਬਾਹੇ ਤੋਂ ਖੜੇ ਨਹੀਂ ਸੀ ਹੋ ਸਕਦੇ ਜਾਂ ਦੂਜੀਆਂ ਸੀਟਾਂ ਤੋਂ ਖੜੇ ਨਹੀਂ ਸੀ ਹੋ ਸਕਦੇ। ਸੋ ਇਹ ਤਾਂ ਇਹਨਾਂ ਨੇ ਬਠਿੰਡੇ ਵਾਲੀ ਸੀਟ, ਸੌਰੀ ਗਿੱਦੜਬਾਹਾ ਨਹੀਂ, ਬਠਿੰਡੇ ਦੀ ਸੀਟ ਆ, ਗਿੱਦੜਬਾਹੇ ਦੀ, ਅੱਛਾ ਹਾਂ, ਜਿਮਨੀ ਚੋਣ ਇਹ ਗਿੱਦੜਬਾਹੇ ਦੀ ਹੋਣੀ ਹੈ।
ਨਹੀਂ, ਗਿੱਦੜਬਾਹਾ ਜੀ ਹੁਣ ਤੇ ਗਿੱਦੜਬਾਹਾ ਦੀ ਸੀਟ ਖਾਲੀ ਹੋਈ ਹੈ ਨਾ ਜਿਮਨੀ ਚੋਣ।
ਸੋ
ਡਾਕਟਰ ਸਾਹਿਬ, ਇਹ ਵੀ ਕਿਹਾ ਜਾ ਰਿਹਾ ਕਿ ਉੱਥੋਂ ਮਨਪ੍ਰੀਤ ਬਾਦਲ ਖੜੇ ਆ ਤੇ ਮਨਪ੍ਰੀਤ ਬਾਦਲ ਆਪਣਾ ਪ੍ਰਚਾਰ ਸ਼ੁਰੂ ਕਰ ਚੁੱਕਾ ਤੇ ਉਹ ਪੁਰਾਣੀਆਂ ਇੰਟਰਵਿਊ ਜਾਂ ਕੋਈ ਸਲਾਈਡਾਂ ਦਿਖਾ ਰਿਹਾ ਤੇ ਉਹ ਕਹਿ ਰਿਹਾ ਹੈ ਕਿ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੇ ਜਾਣ ਤੋਂ ਬਾਅਦ ਸਾਡਾ ਪਰਿਵਾਰਕ ਸਮਝੌਤਾ ਹੋ ਗਿਆ। ਤੇ ਬਹੁਤ ਸਾਰੇ ਲੋਕ ਇਹ ਵੀ ਸੋਚ ਰਹੇ ਆ ਕਿ ਉਸ ਤਰ੍ਹਾਂ ਇਹਨਾਂ ਨੂੰ ਬਹਾਨਾ ਨਹੀਂ ਸੀ ਮਿਲਣਾ ਮਨਪ੍ਰੀਤ ਬਾਦਲ ਦੀ ਮਦਦ ਕਰਨ ਦਾ।
ਹੁਣ ਇਸ ਬਹਾਨੇ ਨਾਲ ਕਰਨਗੇ।
ਕਿਤੇ ਨਾ ਕਿਤੇ ਇਹ ਹੋ ਸਕਦਾ ਹੈ ਕਿ ਮਨਪ੍ਰੀਤ ਬਾਦਲ ਨੂੰ ਫਾਇਦਾ ਪਹੁੰਚਾਉਣ ਲਈ ਵੀ ਇਹ ਕੀਤਾ ਹੋਵੇ, ਜਿਵੇਂ ਤੁਸੀਂ ਕਿਹਾ ਕਿ ਬੀਜੇਪੀ ਨਾਲ ਸਾਂਝ ਵੀ ਨਹੀਂ ਤੋੜਨਾ ਚਾਹੁੰਦੇ ਕਿਉਂਕਿ ਉਹ ਬੀਜੇਪੀ ਦੇ ਕੈਂਡੀਡੇਟ ਦੇ ਤੌਰ ਤੇ ਲੜ ਰਿਹਾ।
ਹੂੰ ਹੂੰ ਹੂੰ
ਇਲਜ਼ਾਮ ਇਹ ਦੋਵੇਂ ਧਿਰਾਂ ਇੱਕ ਦੂਜੇ ਦੇ ਲਾ ਰਹੀਆਂ। ਇਹ ਕਹਿ ਰਹੇ ਜਿਹੜੇ ਸੁਧਾਰ ਲਹਿਰ ਵਾਲੇ ਲੋਕ ਆ, ਜਿੱਦਾਂ ਆਪਾਂ ਗੱਲ ਕਰਦੇ ਹਾਂ ਚੰਦੂ ਮਾਜਰਾ ਜਾਂ ਦੂਜੇ ਜੰਮੂ ਜਾ ਕੇ ਬੀਜੇਪੀ ਦਾ ਪ੍ਰਚਾਰ ਕਰਕੇ ਆਏ ਆ, ਇਹੋ ਜਿਹੀਆਂ ਗੱਲਾਂ ਇੱਧਰੋਂ ਵੀ ਆਉਂਦੀਆਂ ਤੇ ਉਧਰਲੇ ਪਾਸਿਓਂ ਉਹ ਸੁਧਾਰ ਲਹਿਰ ਵਾਲੇ ਕਹਿੰਦੇ ਆ ਕਿ ਇਹ ਬੀਜੇਪੀ ਦਾ ਪਾਰਟ ਨੇ। ਸੋ ਇੱਕ ਦੂਜੇ ਦੇ ਇਲਜ਼ਾਮ ਲਾਈ।
ਨਹੀਂ ਹੈ ਤਾਂ ਦੇਖੋ, ਜਿੱਥੋਂ ਤੱਕ ਸੁਧਾਰ ਲਹਿਰ ਵਾਲਿਆਂ ਜਿਹੜੀ ਤਾਂ ਗੱਲ ਹੈਗੀ ਇਹਨਾਂ ਦੇ ਖੜੇ ਹੋਣ ਦੀ, ਉਹ ਤਾਂ ਇਹਨਾਂ ਨੂੰ ਪਤਾ ਕਿ ਸਾਡਾ ਕੁਝ ਬਣਨਾ ਨਹੀਂ ਹੈ। ਤੇ ਦੂਸਰੀ ਇਹ ਵੀ ਗੱਲ ਹੋ ਸਕਦੀ ਹੈ, ਆਫਟਰ ਆਲ ਮਨਪ੍ਰੀਤ ਬਾਦਲ ਬਾਦਲ ਪਰਿਵਾਰ ਦੇ ਵਿੱਚੋਂ ਹੀ ਹੈ ਨਾ, ਪ੍ਰਕਾਸ਼ ਸਿੰਘ ਬਾਦਲ ਦਾ ਸਗਾ ਭਤੀਜਾ ਉਹ, ਤੇ ਬਾਕੀ ਬੀਜੇਪੀ ਨਾਲ ਉਹਨਾਂ ਦੀ ਸਾਂਝ ਟੁੱਟੀ ਵੀ ਨਹੀਂ ਹੈ। ਤੇ ਜਿੱਥੋਂ ਤੱਕ ਬੀਜੇਪੀ ਨਾਲ ਰਲੇ ਹੋਣ ਦੀ ਗੱਲ ਹੈ ਨਾ, ਇਹ ਸਾਰੇ ਇੱਕੋ ਥੈਲੀ ਦੇ ਚੱਟੇ ਵੱਟੇ ਆ। ਇਹ ਤਾਂ ਖਬਰ ਮੈਂ ਵੀ ਪੜ੍ਹੀ ਸੀ ਕਿ ਚੰਦੂ ਮਾਜਰਾ ਪ੍ਰਚਾਰ ਕਰਕੇ ਆਇਆ। ਮੋਰਓਵਰ ਨਾਲੇ ਮੇਰਾ ਇਹ ਮੰਨਣਾ ਕਿ ਜਦੋਂ ਇਹ ਸਾਂਝੇ ਤੌਰ ਤੇ ਸਾਰੇ ਇਕੱਠੇ ਸੀ, ਉਹ ਭਾਵੇਂ 360 ਸਰੂਪਾਂ ਦੇ ਗੁਆਚਣ ਦੀ ਗੱਲ ਸੀਗੀ, ਚਾਹੇ ਬੇਅਦਬੀਆਂ ਦੀ ਗੱਲ ਸੀਗੀ, ਤੇ ਜਾਂ ਉਹਨੂੰ ਰਾਮ ਰਹੀਮ ਨੂੰ ਮੁਆਫੀ ਦੇਣ ਦੀ ਗੱਲ ਸੀ, ਉਦੋਂ ਇਹ ਸਾਰੇ ਇਕੱਠੇ ਸੀ। ਇਹਨਾਂ ਨੇ ਕਿਉਂ ਕਿਸੇ ਨੇ ਵੀ ਆਬਜੈਕਟ ਨਹੀਂ ਕੀਤਾ?
ਹੂੰ
ਆਫਟਰ ਆਲ ਸਾਈਨ ਤਾਂ ਸਾਂਝੇ ਤੌਰ ਤੇ ਕਰਦੇ ਰਹੇ ਆ ਨਾ। ਹੁਣ ਜਦੋਂ ਆਊਟ ਆਫ ਪਾਵਰ ਹੋ ਗਏ, ਫਿਰ ਉਹਨਾਂ ਨੂੰ ਵੀ ਲੱਗਿਆ ਵੀ ਨਹੀਂ, ਅਸੀਂ ਇਹਨਾਂ ਦੇ ਵਿੱਚੋਂ ਅਸੀਂ ਕੁਛ ਨਹੀਂ ਖੱਟਣਾ। ਹੁਣ ਚੰਦੂ ਮਾਜਰਾ ਉਹਨਾਂ ਨੂੰ ਵੀ ਲਈਏ, ਉਹਨਾਂ ਦਾ ਆਪਣਾ ਬੇਟਾ ਵੀ ਮਤਲਬ ਪਿਛਲੀਆਂ ਤੋਂ ਪਿਛਲੀਆਂ ਚੋਣਾਂ 'ਚ ਖੜਾ ਵੀ ਹੋਇਆ ਤੇ ਜਿੱਤਿਆ ਵੀ। ਆਪਣੇ ਪੁੱਤਾਂ ਧੀਆਂ ਨੂੰ ਤਾਂ ਗਾਹਾਂ ਤੋਂ ਗਾਹਾਂ ਵਿਰਾਸਤ ਸੰਭਾਲੀ ਜਾਂਦੇ ਨੇ, ਪੋਲੀਟੀਕਲ ਵਿਰਾਸਤ ਵੀ, ਜਿਵੇਂ ਰਾਜਾਸ਼ਾਹੀ ਚ ਹੁੰਦਾ ਸੀ ਨਾ ਵੀ ਇਨਹੈਰਿਟਡ ਹੈ, ਉਦਾਂ ਇਹਨਾਂ ਨੇ ਬਣਾ ਲਈ ਹੋਈ ਆ।
ਹੂੰ
ਹੈ ਮੈਂ ਇਹਨਾਂ 'ਚ ਕੋਈ ਬਹੁਤਾ ਫਰਕ ਨਹੀਂ ਮੰਨਦੀ ਹੈਗੀ। ਫਰਕ ਸਿਰਫ ਇੰਨਾ ਕੁ ਹੈ ਕਿ ਜਦੋਂ ਉਹ ਆਊਟ ਆਫ ਪਾਵਰ ਹੋ ਗਏ, ਹੁਣ ਉਹਨਾਂ ਨੂੰ ਵੀ ਗਲਤੀਆਂ ਨਜ਼ਰ ਆਉਣ ਲੱਗ ਗਈਆਂ। ਇਹ ਨਹੀਂ ਸਮਝ ਗੱਲ ਤਾਂ ਦੇਖੋ ਸਵਾਦ ਉਦੋਂ ਹੁੰਦਾ ਜੇ ਆਪਾਂ ਸਿਧਾਂਤਕ ਤੌਰ ਤੇ ਲੜਦੇ ਹਾਂ, ਸਿੱਖੀ ਦੀ ਗੱਲ ਕਰਦੇ ਹਾਂ, ਸਿੱਖੀ ਸਿਧਾਂਤਾਂ ਦੇ ਤੌਰ ਤੇ ਜੇ ਅਸੀਂ ਖੜੇ ਹੁੰਦੇ ਤਾਂ ਜਦੋਂ ਰਾਮ ਰਹੀਮ ਨੂੰ ਦਿੱਤੀ ਸੀਗੀ, ਮਾਫੀ ਦਿੱਤੀ ਸੀ, ਜਦੋਂ ਬੇਅਦਬੀਆਂ ਹੋਈਆਂ ਸੀ, ਗੋਲੀ ਕਾਂਡ ਹੋਏ, ਤਾਂ 360 ਸਰੂਪਾਂ ਦੀ ਗੱਲ ਚੱਲ ਰਹੀ ਸੀ, ਉਦੋਂ ਕਿਉਂ ਇਹਨਾਂ ਵਿੱਚੋਂ ਕੋਈ ਇੱਕ ਵੀ ਬੰਦਾ ਨਹੀਂ ਬੋਲਿਆ ਤੇ ਨਾ ਉਹਨੇ ਸਟੈਂਡ ਲਿਆ, ਹਨਾ?
ਹੂੰ
ਲੈਣਾ ਚਾਹੀਦਾ ਸੀ। ਇਸ ਪੱਖੋਂ ਮੈਂ ਮੰਨਦੀ ਵੀ ਹੈ ਇਹ ਸਾਰੇ ਇੱਕੋ ਜਿਹੇ ਆਪਣੀ ਆਪਣੀ ਪੋਲਿਟਿਕਸ ਕਰ ਰਹੇ ਨੇ, ਤੇ ਇਹ ਸੋਚਦੇ ਨੇ ਵੀ ਸ਼ਾਇਦ ਉਹਨਾਂ ਨੂੰ ਹੁਣ ਲੱਗਿਆ ਵੀ ਕਿਉਂਕਿ ਆਊਟ ਆਫ ਪਾਵਰ ਹੋ ਗਏ, ਹੋ ਸਕਦਾ ਅਸੀਂ ਸੁਖਬੀਰ ਬਾਦਲ ਨਾਲ ਅਲੱਗ ਹੋ ਜਾਈਏ ਤਾਂ ਅਸੀਂ ਸ਼ਾਇਦ ਕੋਈ ਸਾਡੀ ਮਤਲਬ ਮਾੜੀ ਮੋਟੀ ਰਹਿ ਆਵੇ ਇੱਜ਼ਤ ਜਿਹੜੀ ਹੈ।
ਪਰ ਲੋਕ ਮਨਾਂ 'ਚ ਮੇਰੇ ਖਿਆਲ ਉਹਨਾਂ ਵੀ ਕੁਛ ਨਹੀਂ।
ਪਰ ਲੋਕ ਦੇਖੋ, ਲੋਕ ਬਹੁਤ ਕੌਨਸ਼ੀਅਸ ਹੋ ਗਏ ਹੋਏ ਨੇ। ਸੋਸ਼ਲ ਮੀਡੀਆ ਨੇ ਜਿੱਥੇ ਕਈ ਨੁਕਸਾਨ ਵੀ ਕੀਤੇ ਨੇ, ਉੱਥੇ ਲੋਕ ਕੌਨਸ਼ੀਅਸ ਵੀ ਹੋਏ ਨੇ। ਖਾਸ ਕਰਕੇ ਕਿਸਾਨ ਮੋਰਚੇ ਤੋਂ ਬਾਅਦ ਮੇਰਾ ਇਹ ਮੰਨਣਾ ਕਿ ਲੋਕ ਪੋਲੀਟੀਕਲ ਨਬਜ਼ ਹੈ ਜਿਹੜੀ, ਉਹਨੂੰ ਪਛਾਣਨ ਲੱਗ ਗਏ। ਜੇ ਹੁਣ ਆਪਾਂ ਇਹਦੇ ਨਾਲ ਆਪ ਦੀ ਵੀ ਗੱਲ ਕਰੀਏ, ਜਿਹੋ ਜਿਹੀਆਂ ਆਪ ਦੀਆਂ ਕਾਰਗੁਜ਼ਾਰੀਆਂ ਰਹੀਆਂ ਨੇ, ਤੁਹਾਡਾ ਕੀ ਖਿਆਲ ਹੈ ਵੀ ਹੁਣ ਗਾਂਹ ਵਾਸਤੇ ਉਹ ਪਾਵਰ ਦੇ ਵਿੱਚ ਆ ਜਾਣਗੇ? ਕਿਉਂਕਿ ਹੁਣ ਤਾਂ ਇਹ ਹੋ ਗਿਆ ਵੀ ਜਿਹੜਾ ਲੋਕਾਂ ਲਈ ਨਹੀਂ ਲੜਦਾ, ਲੋਕਾਂ ਨਾਲ ਨਹੀਂ ਖੜਦਾ ਜਾਂ ਉਹਨਾਂ ਲਈ ਕੋਈ ਪਰਫਾਰਮੈਂਸ ਨਹੀਂ ਦਿੰਦਾ ਹੈਗਾ, ਕੋਈ ਵੀ ਪਾਰਟੀ ਹੈ ਚਾਹੇ, ਉਹ ਤਾਂ ਹੁਣ ਜਾਊਗਾ ਹੀ ਜਾਊਗਾ, ਹੈ ਨਾ।
ਪਰ ਡਾਕਟਰ ਸਾਹਿਬ, ਹਮੇਸ਼ਾ ਹੁੰਦਾ ਫਿਰ ਇਹ ਲੋਕਾਂ ਕੋਲ ਬਦਲ ਤੇ ਉਹ ਗਿਣਵੇਂ ਚੁਣੇ ਦੋ ਤਿੰਨ ਰਹਿਣਾ, ਫਿਰ ਮੁੜ ਕੇ ਉੱਥੇ ਜਾਣਾ ਹੁੰਦਾ।
ਅੱਗੇ ਮੈਂ ਨਹੀਂ, ਇਹ ਜਦੋਂ ਇਸ ਕਿਸਮ ਦੀ ਚਰਨਿੰਗ ਹੁੰਦੀ ਹੈ ਨਾ ਗਿੱਲ ਸਾਹਿਬ, ਮੇਰਾ ਇਹ ਮੰਨਣਾ ਕਿ ਉਹਦੇ ਵਿੱਚੋਂ ਕੁਛ ਨਾ ਕੁਛ ਨਿਕਲ ਆਊਗਾ।
ਪੋਜ਼ਿਟਿਵ ਤੇ ਨਿਕਲਦਾ,
ਜਿਵੇਂ ਹੁਣ ਕਈ ਲੋਕ ਕਹਿੰਦੇ ਨਹੀਂ ਅਕਾਲੀ ਦਲ ਗਿਆ, ਅਕਾਲੀ ਦਲ ਟੁੱਟ ਗਿਆ। ਮੈਂ ਕਹਿੰਦੀ ਹਾਂ ਅਕਾਲੀ ਦਲ ਨਹੀਂ ਟੁੱਟਿਆ, ਬੰਦੇ ਬਾਹਰ ਹੋਣਗੇ, ਕੋਈ ਚੱਜ ਦੇ ਬੰਦੇ ਵੀ ਆਉਣਗੇ, ਚੰਗੇ ਬੰਦੇ ਆਉਣਗੇ, ਇਹ ਹੁੰਦਾ ਹੀ ਰਹਿੰਦਾ ਇਹ ਏਦਾਂ।
ਚੰਗੇ ਬੰਦੇ ਹੋਣਗੇ। ਅੱਛਾ ਡਾਕਟਰ ਸਾਹਿਬ, ਜਿਹੜੀ ਪਰਿਵਾਰਵਾਦ ਦੀ ਜਿਹੜੀ ਗੱਲ ਕਰਦੇ ਆ, ਪਰਿਵਾਰਵਾਦ ਤੇ ਜਿਹੜੀਆਂ ਹੁਣ ਚਾਰ ਜਿਮਨੀ ਚੋਣਾਂ ਦੀ ਸੀਟਾਂ ਦੇ ਐਲਾਨ ਹੋਏ ਆ, ਸਾਰੀਆਂ ਪਾਰਟੀਆਂ ਇੱਕੋ ਜਿਹੀ ਆ।
ਹਾਂਜੀ, ਨਹੀਂ ਕਿਸੇ 'ਚ ਵੀ ਨਹੀਂ ਫਰਕ, ਇਹ ਸਾਰੇ ਆਪਣੇ।
ਦੇਖੋ, ਸੁਖਜਿੰਦਰ ਸਿੰਘ ਰੰਧਾਵਾ ਦੀ ਵਾਈਫ ਡੇਰਾ ਬਾਬਾ ਨਾਨਕ ਤੋਂ ਖੜੀ ਹੈ ਕਾਂਗਰਸ ਦੀ, ਤੇ ਅੰਮ੍ਰਿਤਾ ਵੜਿੰਗ ਜਿਹੜੀ ਆ, ਉਹ ਰਾਜਾ ਵੜਿੰਗ ਦੀ ਵਾਈਫ, ਉਹ ਗਿੱਦੜਬਾਹੇ ਤੋਂ ਖੜੀ ਹੈ।
ਹਾਂਜੀ ਹਾਂਜੀ, ਜਾਂ ਉਹ ਉੱਥੋਂ ਖੜੀ ਹੋਈ ਗਿੱਦੜਬਾਹੇ ਤੋਂ।
ਦੋਵੇਂ ਪਹਿਲਾਂ ਹੀ ਮੈਂਬਰ ਪਾਰਲੀਮੈਂਟ ਰਹੇ, ਉਹਨਾਂ ਦੀ ਵਾਈਫ ਨੇ।
ਹਾਂ ਹਾਂਜੀ
ਤੇ ਇਦਾਂ ਹੀ ਜਿਹੜਾ ਆਮ ਆਦਮੀ ਪਾਰਟੀ ਦਾ ਵੀ ਇਹੋ ਹਾਲ ਆ। ਚੱਬੇਵਾਲ ਜਿਹੜਾ ਡਾਕਟਰ, ਉਹਦੇ ਬੇਟੇ ਨੂੰ ਟਿਕਟ ਦੇ ਦਿੱਤੀ ਉੱਥੋਂ।
ਹਾਂਜੀ ਹਾਂ,
ਇਸੇ ਤਰ੍ਹਾਂ ਹੀ ਜਿਹੜੀ ਬਰਨਾਲੇ ਤੋਂ ਆ, ਉਹ ਮੀਤ ਹੇਅਰ ਦੀ ਮਾਸੀ ਦੇ ਮੁੰਡੇ ਨੂੰ ਦੇ ਦਿੱਤੀ।
ਨਹੀਂ ਗਲਤ ਕਰ ਰਹੇ ਨੇ ਨਾ, ਗਲਤ ਕਰ ਰਹੇ ਨੇ ਨਾ, ਇਹ ਵਰਕਰ ਦੀ ਪਛਾਣ ਨਹੀਂ ਕਰਦੇ, ਇਹ ਆਪਣੇ ਪਰਿਵਾਰ ਪਾਲਦੇ ਨੇ ਇਹ।
ਜਾਣੀ ਕਿ ਹੈਗੇ ਤੇ ਸਾਰੇ ਇੱਕੋ ਜਿਹੇ ਹੀ ਆ। ਬੀਜੇਪੀ ਵੀ ਇਹੋ ਕੁਝ ਕਰ ਰਹੀ ਹੈ।
ਹਾਂ, ਇਹਨਾਂ ਸਾਰੀਆਂ ਪਾਰਟੀਆਂ ਦਾ ਇਹੀ ਹਾਲ ਹੈ। ਇਹ ਅਸਲ 'ਚ ਪੋਲਿਟਿਕਸ ਵਿੱਚ ਆਉਣ ਨੂੰ ਇਹਨਾਂ ਨੇ ਇੱਕ ਆਪਣਾ ਕੀ ਆਪਾਂ ਕਹਿੰਦੇ ਪ੍ਰੋਫੈਸ਼ਨ ਬਣਾ ਲਿਆ, ਧੰਦਾ ਬਣਾ ਲਿਆ।
ਧੰਦਾ।
ਇਹ ਪ੍ਰੋਫੈਸ਼ਨ ਵੀ ਚੰਗਾ ਲਫ਼ਜ਼ ਹੈ, ਧੰਦਾ, ਇਹ ਧੰਦਾ ਹੀ ਕਹਿੰਦੇ।
ਧੰਦਾ।
ਇਹਨਾਂ ਨੇ ਧੰਦਾ ਬਣਾ ਲਿਆ ਕਿ ਇਹ ਪਾਵਰ ਵਿੱਚ ਰਹਿਣ ਦਾ ਤੇ ਪੈਸੇ ਇਕੱਠੇ ਕਰਨ ਦਾ ਇੱਕ ਵਧੀਆ ਵਪਾਰ ਹੈ।
ਜੀ ਜੀ
ਇਹ ਵਪਾਰ ਇਹਨਾਂ ਨੇ ਬਣਾ ਲਿਆ ਹੋਇਆ ਇਹਨੂੰ, ਇਸ ਇਹ ਕਰ ਰਹੇ ਨੇ।
ਡਾਕਟਰ ਸਾਹਿਬ, ਇਹ ਮੈਂ ਹੁਣ ਇੰਡੀਆ ਹੋ ਕੇ ਆਇਆ ਹੁਣੇ ਹੁਣੇ, ਤੇ ਉੱਥੇ ਇਲੈਕਸ਼ਨਾਂ ਸੀਗੀਆਂ ਪੰਚਾਇਤਾਂ ਦੀਆਂ, ਤੇ ਜਿਹੜੀ ਲੋਕ ਚਰਚਾ ਆ, ਸਬੂਤ ਤੇ ਹੁੰਦੇ ਨਹੀਂ ਇਸ ਚੀਜ਼ ਦੇ।
ਹਾਂਜੀ, ਪੰਚਾਇਤਾਂ 'ਚ ਹੋਈਆਂ ਨੇ। ਹਾਂਜੀ ਹਾਂਜੀ,
ਇੱਕ ਇੱਕ ਐਮਐਲਏ ਕਰੋੜਾਂ ਕਰੋੜਾਂ ਰੁਪਏ ਕਹਿੰਦੇ ਇਕੱਠੇ ਕਰ ਗਿਆ। ਹੈਰਾਨਗੀ ਦੀ ਗੱਲ ਆ। ਮੈਂ ਹਾਂਜੀ, ਔਰ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੇ ਬਿਹੇਵ ਕੀਤਾ ਇਲੈਕਸ਼ਨ ਦੇ ਵਿੱਚ, ਸਰਬਸੰਮਤੀਆਂ ਕਰਾਉਣ ਦੇ ਨਾਂ ਤੇ ਲੋਕਾਂ ਨੂੰ ਡਰਾ ਕੇ ਲੋਕਾਂ ਦੇ ਪੇਪਰ ਰੱਦ ਕਰਾਏ, ਜਿਹੜੀਆਂ ਟਿਊਸ਼ਨਾਂ ਇੰਨੀਆਂ ਪੈਂਦੀਆਂ ਰਹੀਆਂ ਕੋਰਟਾਂ 'ਚ, ਜੇ ਵੀ ਅੱਗੇ ਜਾਣਗੇ, ਸੁਪਰੀਮ ਕੋਰਟ ਦੀ ਆਈ ਵੀ ਹੈ ਕੁਝ ਗੱਲ, ਤੇ ਜਿਸ ਤਰੀਕੇ ਨਾਲ ਉਹਨਾਂ ਨੇ ਕੰਮ ਕੀਤਾ ਉਹ ਵੀ ਕੋਈ ਸਲਾਹੁਣਯੋਗ ਨਹੀਂ ਗਾ, ਹਾਲ ਉਹਨਾਂ ਦਾ ਮਾੜਾ ਹੈ।
ਇਹਦੇ ਵਿੱਚੋਂ ਇਲੈਕਸ਼ਨ ਵਿੱਚੋਂ। ਹਾਂ, ਉਹ ਮੈਂ ਵੀ ਪੜ੍ਹਦੀ ਰਹੀ ਹਾਂ ਖਬਰਾਂ। ਨਹੀਂ, ਸਰਾਹੁਣਯੋਗ ਕਿੱਥੇ ਆ ਇਹ? ਮੈਨੂੰ ਐਂ ਲੱਗਦਾ ਕਿ ਜਦੋਂ ਬੰਦੇ ਦੇ ਆਪਣਾ ਪੰਜਾਬੀ ਚ ਕਹਿੰਦੇ ਆ ਨਾ ਵੀ ਜਦੋਂ ਜਿਹਦੇ ਮੂੰਹ ਨੂੰ ਲਹੂ ਲੱਗ ਜਾਵੇ, ਉਹ ਛੇਤੀ ਕਿਤੇ ਹਟਦਾ ਨਹੀਂ ਹੁੰਦਾ। ਇਸੇ ਤਰ੍ਹਾਂ ਇਹ ਪਾਵਰ ਦਾ ਇਹਨਾਂ ਨੂੰ ਇੱਕ ਭੁੱਸ ਪੈ ਗਿਆ ਹੋਇਆ ਜਿਹੜਾ ਇਹਨਾਂ ਨੂੰ ਕੋਈ ਚੰਗੇ ਪਾਸੇ ਤੁਰਨ ਨਹੀਂ ਦਿੰਦਾ ਹੈਗਾ।
ਹਾਂਜੀ। ਹੂੰ
ਤੇ ਨਹੀਂ ਤਾਂ ਹੁਣ ਸੁਖਬੀਰ ਬਾਦਲ ਹੋਣੀ ਹੱਥਾਂ ਦੀਆਂ ਦਿੱਤੀਆਂ ਜਿਹੜੀਆਂ ਗੰਢਾਂ ਨੇ, ਹੁਣ ਦੰਦਾਂ ਨਾਲ ਖੋਲਣੀਆਂ ਪੈ ਰਹੀਆਂ ਨੇ ਨਾ।
ਸੋ
ਉਹੀ ਜੇ ਇਹੀ ਅਕਲ ਕਰਦੇ ਵੀ ਅਕਾਲੀ ਦਲ ਦੀ ਵਿਰਾਸਤ ਕੀ ਹੈ, ਕਿੱਥੋਂ ਇਹ ਚੱਲਿਆ ਸੀ। ਅੱਜ ਜਿਵੇਂ ਬਲ ਸਾਹਿਬ ਵੀ ਗੱਲ ਕਰ ਰਹੇ ਸੀ, ਮੈਂ ਉਹਨਾਂ ਨੂੰ ਕਿਹਾ ਵੀ ਇਹ ਸਾਰੇ ਵਿਗਾੜ ਆਉਣੇ 78 ਤੋਂ ਸ਼ੁਰੂ ਹੋਏ ਨੇ।
ਹੂੰ
ਜਦ ਤੋਂ ਬਾਦਲ ਸਾਹਿਬ ਦੇ ਹੱਥ 'ਚ ਕਮਾਂਡ ਆਈ, ਲੋਕ ਇਹ ਸੋਚਦੇ ਰਹੇ ਸਾਊ ਲੀਡਰ ਹੈ, ਲਿਬਰਲ ਲੀਡਰ ਹੈ ਤੇ ਇਹ ਜਿਹੜੇ ਦੂਸਰੇ ਜਿਨ੍ਹਾਂ ਸਿੱਖੀ ਨਾਲ ਕੋਈ ਤਾਲੁਕ ਨਹੀਂ, ਉਹ ਵੀ ਬੰਦੇ ਇਹੀ ਪ੍ਰੇਜ਼ ਕਰਦੇ ਸੀ ਵੀ ਨਹੀਂ, ਸਿੱਖੀ 'ਚ ਇਹ ਵਧੀਆ ਬੰਦਾ। ਪਰ ਉਹ ਸਾਰਾ ਸੱਤਿਆਨਾਸ਼ ਮਾਰਿਆ, ਸਾਰੇ ਵਿਗਾੜੇ ਉੱਥੋਂ ਸ਼ੁਰੂ ਹੋਏ ਨੇ। ਇਹ ਹੁਣ ਇਹਨੂੰ ਟਾਈਮ ਲੱਗੂਗਾ ਸਾਰੇ ਸੁਧਰਨ ਲਈ। ਪਰ ਪੋਲੀਟੀਕਲ ਪਾਰਟੀਆਂ ਨੂੰ ਵੀ ਹੁਣ ਇਹ ਪੰਚਾਇਤਾਂ ਦੀਆਂ ਚੋਣਾਂ ਵੀ ਹੋਈਆਂ ਨੇ, ਔਰ ਇੱਕ ਮੈਂ ਖਬਰ ਪੜ੍ਹ ਰਹੀ ਸੀ, ਉਹ ਕਹਿੰਦੇ ਕਿ ਸਰਬਸੰਮਤੀ ਨਾਲ ਅਸੀਂ ਸਰਪੰਚ ਬਣਾਉਣਾ, ਤੇ ਦੂਜਾ ਬੰਦਾ ਕਹਿੰਦਾ ਮੈਂ 2 ਕਰੋੜ ਦਿੰਦਾ, ਮੈਨੂੰ ਬਣਾਓ ਸਰਪੰਚ, ਹੈਨਾ?
ਹਾਂ, ਇਹ ਬੜੀ ਹੋਈ ਗੱਲ ਚਰਚਾ ਬਹੁਤ। ਪਰ ਡਾਕਟਰ ਸਾਹਿਬ, ਕੁਝ ਲੋਕਾਂ ਦਾ ਮੰਨਣਾ ਆ ਕਿ ਡੈਮੋਕ੍ਰੇਸੀ 'ਚ ਸਰਬਸੰਮਤੀ ਨਾਂ ਦੀ ਚੀਜ਼ ਜਿਹੜੀ ਆ, ਉਹ ਇੱਕ ਕਿਸਮ ਦਾ ਧੋਖਾ ਆ, ਕਿਉਂਕਿ ਇਲੈਕਸ਼ਨ ਹੋਣੀ ਚਾਹੀਦੀ ਆ, ਵੱਖਰੇ ਵੱਖਰੇ ਵਿਚਾਰ ਜਿਹੜੇ ਆ, ਵਿਚਾਰ ਭਿੜਨੇ ਚਾਹੀਦੇ ਆ, ਵੱਖਰੇ ਵੱਖਰੇ ਲੋਕਾਂ ਦੇ ਆਉਣੇ ਚਾਹੀਦੇ ਆ, ਲੋਕਾਂ ਕੋਲ ਚੁਆਇਸ ਹੋਣੀ ਚਾਹੀਦੀ ਆ।
ਬੜੀ ਗੱਲ ਹੋਈ। ਧੋਖਾ, ਪੋਸੀਬਿਲਿਟੀ ਹੈ ਹੀ ਨਹੀਂ ਹੈ ਇਹਦੀ, ਇਲੈਕਸ਼ਨ ਹੋਣੀ ਚਾਹੀਦੀ ਹੈ, ਕੰਪੀਟੀਸ਼ਨ ਹੋਣਾ ਚਾਹੀਦਾ ਹੈ। ਬਿਲਕੁਲ ਬਿਲਕੁਲ, ਹਾਂ, ਨਹੀਂ
ਹੁਣ ਸਰਬਸੰਮਤੀ ਦਾ ਮਤਲਬ ਇਹ ਥੋੜਾ ਕਿ ਸਾਰੇ ਪਿੰਡ ਦੀ ਰਜ਼ਾਮੰਦੀ ਲਈ ਜਾਂਦੀ ਹੈ।
ਨਹੀਂ ਹੋ ਸਕਦੀ।
ਉਹ ਚਾਰ ਚੌਧਰੀ ਹੁੰਦੇ ਆ, ਉਹ ਕਹਿੰਦੇ ਵੀ ਤੂੰ ਨਹੀਂ ਖਲੋਣਾ, ਤੂੰ ਨਹੀਂ ਖਲੋਣਾ, ਇਹਨੂੰ ਖਿਲਾਰਦੇ ਆ, ਆਪੇ ਰਲੀ ਮਰਜ਼ੀ ਨਾਲ ਸਾਰਾ ਕੁਝ ਹੋ ਜਾਂਦਾ।
ਹਾਂ, ਤਾਂ ਬਸ ਇਹ ਕੰਪੀਟੀਸ਼ਨ ਹੋਣਾ ਚਾਹੀਦਾ। ਮੋਰ ਓਵਰ ਜਿਵੇਂ ਪੋਲੀਟੀਕਲ ਪਾਰਟੀਆਂ ਹੋਣ, ਚਾਹੇ ਪੰਚਾਇਤੀ ਚੋਣਾਂ ਹੋਣ, ਚਾਹੇ ਦੂਜੀਆਂ ਚੋਣਾਂ ਨੇ, ਆਪਣਾ ਆਪਣਾ ਏਜੰਡਾ ਰੱਖਣ।
ਬਿਲਕੁਲ।
ਇੱਥੇ ਵੀ ਹੁਣ ਬੜੀ ਇੰਟਰਸਟਿੰਗ ਗੱਲ ਮੈਂ ਪੜ੍ਹ ਰਹੀ ਸੀ ਵੀ ਉਹ ਪੈਰੀ ਹੈ ਕੰਜ਼ਰਵੇਟਿਵ ਦਾ ਕੈਂਡੀਡੇਟ, ਉਹਦੇ ਵੱਲੋਂ ਬੜਾ ਲਿਆਇਆ ਜਾ ਰਿਹਾ।
ਹੂੰ
ਕੋਈ ਕਿਸੇ ਪਰਮਿੰਦਰ ਸਿੰਘ ਨੇ ਫੇਸਬੁੱਕ ਤੇ ਪਾਇਆ ਹੋਇਆ ਸੀ, ਉਹ ਕਹਿੰਦਾ ਵੀ ਇਹ ਹੁਣ ਆਪਣਾ ਜਗਮੀਤ ਸਿੰਘ ਦੀ ਤੇ ਟਰੂਡੋ ਦੇ ਕੀੜੇ ਕੱਢਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਕਰ ਰਿਹਾ, ਵੀ ਆਪਣਾ ਏਜੰਡਾ ਦੱਸੋ ਤੁਸੀਂ ਕੀ ਕਰਨਾ ਚਾਹੁੰਦੇ ਹੋ।
ਹੂੰ
ਉਹ ਕਹਿੰਦਾ ਵੀ ਠੀਕ ਹੈ, ਟਰੂਡੋ ਕੋਲ ਗਲਤੀਆਂ ਹੋਈਆਂ ਨੇ, ਪਰ ਜਿਹੜੇ ਇਹ ਕੰਡੇ ਬੀਜੇ ਹੋਏ ਨੇ, ਪਾਲਿਸੀ ਜਿਹੜੀਆਂ ਲਿਆਂਦੀਆਂ ਹੋਈਆਂ ਨੇ, ਚਾਹੇ ਉਹ ਸਟੂਡੈਂਟਸ ਦਾ ਹੀ ਮੁੱਦਾ ਵੀ ਉਦੋਂ ਜਦੋਂ ਹਾਰਪਰ ਦੀ ਸਰਕਾਰ ਸੀ, ਉਦੋਂ ਇਹਨਾਂ ਦਾ ਮਿਨਿਸਟਰ ਉੱਥੇ ਗਿਆ ਸੀ, ਐਕਸਪਰਟ ਕੋਈ ਆਸਟ੍ਰੇਲੀਆ, ਉਹਨਾਂ ਨਾਲ ਡਿਸਕਸ ਕੀਤਾ ਕਿ ਸਾਡੀ, ਕਿਉਂਕਿ ਉਦੋਂ ਸਾਡੇ ਇੱਕ ਸੈਮੀਨਾਰ ਕਰਾਇਆ ਸੀ ਤੇ ਕਿਸੇ ਨੇ ਪੇਪਰ ਪੜ੍ਹਿਆ ਸੀ ਇਕਨੋਮਿਕਸ ਵਾਲੇ ਨੇ, ਉਹ ਦੱਸ ਰਿਹਾ ਸੀ ਵੀ ਆਸਟ੍ਰੇਲੀਆ ਦੀ ਜਿਹੜੀ 25% ਇਨਕਮ ਹੈ, ਉਹ ਸਟੂਡੈਂਟਸ ਦੀਆਂ ਫੀਸਾਂ ਦੇ ਨਾਲ ਹੈ, ਹਨਾ?
ਬਿਲਕੁਲ।
ਉਹੀ ਲਾਹਾ ਇਹਨਾਂ ਨੇ ਕੀਤਾ ਵੀ ਪਾਲਿਸੀਜ਼ ਦਾ ਇਹਨਾਂ ਨੇ ਲਿਆਂਦੀਆਂ ਸੀ, ਬਹੁਤ ਕਮਾਏ ਨੇ, ਆਪਣੇ ਸਟੂਡੈਂਟਸ ਨੂੰ ਸਕਾਲਰਸ਼ਿਪ ਦਿੱਤਾ ਤੇ ਉਹਨਾਂ ਸਟੂਡੈਂਟਸ ਦੀਆਂ ਤਿੱਗਣੀਆਂ ਤਿੱਗਣੀਆਂ ਫੀਸਾਂ।
ਤੇ ਬਿਲੀਅਨ ਡਾਲਰ ਕਮਾਏ ਵੀ ਆ।
ਕਿਉਂ ਗੁਰਨੀਤ ਜਦੋਂ ਇੰਜੀਨੀਅਰਿੰਗ ਕਰਦਾ ਸੀ, ਮੈਂ ਦੇਖਿਆ ਵੀ ਦੂਜੇ ਬੱਚਿਆਂ ਦੀਆਂ ਤਿੱਗਣੀਆਂ ਤਿੱਗਣੀਆਂ ਫੀਸਾਂ ਨੇ। ਤੇ ਉਹ
ਇਹ ਸਭ ਆਪਾਂ ਚਲੋ ਉਸ ਗੱਲ ਤੋਂ ਭਟਕ ਜਾਣਾ, ਵੈਸੇ ਦੁਨੀਆ ਭਰ ਚ ਇਹੋ ਕੁਝ ਹੋ ਰਿਹਾ।
ਹਾਂਜੀ ਹਾਂਜੀ,
ਅੱਜ ਅਮਰੀਕਾ ਦੀ ਇਲੈਕਸ਼ਨ ਹੋ ਰਹੀ ਆ, ਐਲਨ ਮਸਕ ਇੱਕ ਇਹ ਹਰ ਰੋਜ਼ 1 ਮਿਲੀਅਨ ਡਾਲਰ ਦਾ ਇਨਾਮ ਕੱਢ ਰਿਹਾ ਕਿ ਤੁਸੀਂ ਪਟੀਸ਼ਨ ਪਾਓ ਟਰੰਪ ਦੇ ਨਾਂ ਦੀ, ਤੇ ਜਿੰਨੇ ਬੰਦੇ ਪਾਉਣਗੇ ਜਿਹੜੇ ਉੱਥੋਂ ਦੇ ਰਜਿਸਟਰਡ ਵੋਟਰ ਆ, ਉਹਨਾਂ ਚੋਂ ਇੱਕ ਬੰਦੇ ਨੂੰ ਹਰ ਰੋਜ਼ 1 ਮਿਲੀਅਨ ਡਾਲਰ ਦੋ।
ਅੱਛਾ, ਹਾਂ
ਰਿਸ਼ਵਤ ਨਹੀਂ ਤੇ ਹੋਰ ਕੀ ਹੈ?
ਹਾਂ, ਤੂੰ ਦੱਸੋ, ਇਹ ਬਿਲਕੁਲ ਰਿਸ਼ਵਤ ਹੈ, ਸ਼ਰੇਆਮ ਰਿਸ਼ਵਤ ਹੈ, ਸ਼ਰੇਆਮ ਰਿਸ਼ਵਤ ਹੈ।
ਸ਼ਰੇਆਮ ਰਿਸ਼ਵਤ ਹੈ ਨਾ। ਹਾਲਾਂਕਿ ਇੱਥੇ ਚਿੱਠੀ ਨਹੀਂ ਕੱਢੀ ਜਾ ਕੇ।
ਪੋਲੀਟੀਕਲੀ ਅਸਲ 'ਚ ਆਲ ਓਵਰ ਦਾ ਵਰਲਡ ਹੀ ਵਿਗਾੜ ਬਹੁਤ ਜ਼ਿਆਦਾ ਆ ਗਏ ਹੋਏ ਨੇ, ਬਹੁਤ ਆ ਗਏ ਹੋਏ ਨੇ, ਤੇ ਇੱਕੋ ਜਿਹੀ ਗੰਦੀ ਹੈ, ਗੰਦੀ ਖੇਡ ਹੈ ਇਹ।
ਪੋਲਿਟਿਕਸ ਸਭ ਜਗ੍ਹਾ ਇੱਕੋ ਜਿਹੀ ਚੀਜ਼ ਹੈ। ਵੈਸੇ ਤੇ ਅਦਰਵਾਈਜ਼ ਵੀ ਇਸ ਡੈਮੋਕ੍ਰੇਸੀ ਜਿਹੜੀ ਆ, ਕਿਸੇ ਵੀ ਮੁਲਕ ਦੀ ਹੋਵੇ, ਉਹਦੇ ਵਿੱਚ ਕਾਰਪੋਰੇਟ ਦਾ ਦਖਲ ਤੇ ਹੁੰਦਾ, ਪਰ ਨੰਗੇ ਚਿੱਟੇ ਰੂਪ 'ਚ ਜਿੱਦਾਂ ਆਪਾਂ ਅਡਾਨੀ ਵਾਲਾ ਫਨੋਮਨਾ ਇੰਡੀਆ 'ਚ ਵੇਖਿਆ ਤੇ ਜੋ ਕੁਝ ਅਸੀਂ ਐਲਨ ਮਸਕ ਦਾ ਅਮਰੀਕਾ 'ਚ ਵੇਖ ਰਹੇ ਹਾਂ, ਇਹ ਤੋਂ ਲੱਗਦਾ ਹੈ ਕਿ ਇਹ ਬਾਕੀ ਚੀਜ਼ਾਂ ਕਠਪੁਤਲੀਆਂ ਨੇ।
ਨਹੀਂ, ਇਹ ਸਾਰੀਆਂ ਥਾਵਾਂ ਤੇ ਹੀ ਹੈ। ਦੇਖੋ, ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਉਹ ਤਾਂ ਕਠਪੁਤਲੀਆਂ ਨੇ, ਜਿਹੜੀ ਚਲਾ ਰਹੇ ਨੇ ਨਾ ਸਿਸਟਮ, ਜਿਵੇਂ ਅੱਗੇ ਉਹ ਕਿ ਆਪਾਂ ਕਹਿੰਦੇ ਨੇ ਵੀ ਕੰਪਨੀ ਰਾਜ ਆ, ਕੰਪਨੀਆਂ ਚਲਾ ਰਹੀਆਂ ਸੀ ਇਹ, ਤੇ ਉਸੇ ਤਰ੍ਹਾਂ ਹੀ ਹੁਣ ਵੀ ਜਿਹੜੀ ਹੈਗੀਆਂ ਨੇ ਕਾਰਪੋਰੇਸ਼ਨਾਂ ਹੀ ਚਲਾ ਰਹੀਆਂ ਨੇ।
ਹੂੰ
ਉਹ ਭਾਵੇਂ ਕੋਈ ਬਿਮਾਰੀ ਪੈਦਾ ਕਰਨੀ ਹੈ, ਚਾਹੇ ਕੋਈ ਦਵਾਈ ਲਿਆਉਣੀ ਹੈ, ਚਾਹੇ ਕੁਝ ਵੀ ਹੈ, ਸਾਰੀ ਇਕਨੋਮੀ, ਸਾਰੇ ਰਾਜ ਕਾਜ ਉਹਨਾਂ ਦੇ ਹੱਥ ਦੇ ਵਿੱਚ ਹੈ, ਇਹ ਪੋਲੀਟੀਕਲ ਪਾਰਟੀ ਦੇ ਵਿੱਚ।
ਚਲੋ ਮੁੜ ਕੇ Punjab ਵੱਲ ਚੱਲੀਏ ਡਾਕਟਰ ਸਾਹਿਬ।
ਹਾਂਜੀ, Punjab ਵੱਲ ਆਈ।
ਉਹ ਮੈਂ ਤਾਂ ਕਰਕੇ ਚਾਹੁੰਦਾ ਕਿ ਅਕਾਲ ਤਖਤ ਦੀ ਹਸਤੀ ਨੂੰ ਇੱਕ ਕਿਸਮ ਦਾ ਚੈਲੰਜ ਕੀਤਾ ਗਿਆ ਕੋਈ ਲੀਡਰਾਂ ਨੂੰ, ਜਿਨ੍ਹਾਂ 'ਚ ਵਿਰਸਾ ਸਿੰਘ ਵਲਟੋਹਾ ਵਰਗੇ ਇੱਕ ਬਦਨਾਮ ਲੀਡਰ ਦਾ ਨਾਮ ਬੜਾ ਆ ਰਿਹਾ, ਜਿਹਦਾ ਭਾਸ਼ਾ ਦਾ ਕੋਈ ਸੰਜਮ ਨਹੀਂ ਆ ਤੇ ਜੋ ਉਹਦੇ ਮੂੰਹ ਚ ਆਉਂਦਾ ਬੋਲ ਦਿੰਦਾ। ਉਸ ਵਿਅਕਤੀ ਨੂੰ ਮਾਣ ਵੀ ਬੜਾ ਦਿੱਤਾ ਅਕਾਲੀ ਦਲ ਨੇ, ਤੇ ਉਹ ਆਪਣੇ ਅਸੈਂਬਲੀ ਵਿੱਚ ਵੀ ਉਲਟ ਸਿੱਧਾ ਬੋਲਦਾ ਰਿਹਾ, ਗਾਲਾਂ ਮੰਦਾ ਕਰਦਾ ਰਿਹਾ ਤੇ ਕਹਿੰਦਾ ਰਿਹਾ ਕਿ ਮੈਂ ਟੈਰਰਿਸਟ ਆ ਤੇ ਹੈਗਾ ਵੀ ਆ ਤੇ ਰਹੂੰਗਾ ਵੀ। ਤੇ ਹੁਣ ਵੀ ਉਹਦਾ ਬਿਹੇਵੀਅਰ ਅਕਾਲ ਤਖਤ ਦੇ ਜਥੇਦਾਰ ਨੂੰ ਧਮਕੀਆਂ ਦੇਣ ਵਾਲਾ, ਬਹਾਨੇ ਨਾਲ ਉਹਨਾਂ ਦੇ ਘਰ ਗਏ ਜਦੋਂ ਬਿਮਾਰ ਸੀਗੇ ਪਤਾ ਲੈਣ ਦੇ, ਉੱਥੇ ਜਾ ਕੇ ਉਹਨਾਂ ਦੀ ਰਿਕਾਰਡਿੰਗ ਕਰਨ ਲੱਗਾ ਤੇ ਨਾਲ ਉਹਨਾਂ ਨੂੰ ਧਮਕੀਆਂ ਲਾਈਆਂ ਕਿ ਜੇ ਸਾਡੇ ਵਾਂਗੂ ਸਾਡੇ ਹੱਕ 'ਚ ਫੈਸਲਾ ਨਹੀਂ ਦਿੱਤਾ ਤੇ ਫਿਰ ਤੁਸੀਂ ਆਪਣਾ ਪ੍ਰਬੰਧ ਕਰ ਲਿਓ।
ਦੇਖੋ, ਜਿੱਥੋਂ ਤੱਕ ਵਿਰਸਾ ਸਿੰਘ ਵਲਟੋਹਾ ਦੀ ਗੱਲ ਹੈ, ਮੈਂ ਕੋਈ ਪੜ੍ਹ ਰਹੀ ਸੀ, ਕਿਸੇ ਨੇ ਰਿਮਾਰਕ ਦਿੱਤਾ ਹੋਇਆ ਸੀ ਉਹਨੂੰ ਵੀ ਇਹ ਅਕਾਲੀਆਂ ਦੀ ਕੰਗਣਾ ਰਣੌਤ ਹੈ।
ਅੱਛਾ
ਜਿਵੇਂ ਉਹ ਆਪਣਾ ਮਤਲਬ ਬੇਲਗਾਮੀ ਖੁੱਲੀ ਚੱਲਦੀ ਹੈ, ਜੋ ਮੂੰਹ ਉਹਦਾ ਬੋਲ ਦਿੰਦੀ ਹੈ, ਸੇਮ ਹਾਲ ਹੈ ਜਿਹੜਾ ਉਹ ਵਿਰਸਾ ਸਿੰਘ ਵਲਟੋਹਾ ਦਾ। ਚਲੋ ਬੀਇੰਗ ਏ ਸਿੱਖ, ਉਹ ਆਪਣੇ ਆਪ ਨੂੰ ਵੱਡਾ ਖਾੜਕੂ ਕਹਾਉਂਦਾ, ਖਾੜਕੂ ਸਭਾ ਚੋਂ ਆਇਆ ਉਹ ਵਿਰਸਾ ਸਿੰਘ ਵਲਟੋਹਾ, ਪਰ ਉਹਨੂੰ ਇੰਨੀ ਤਾਂ ਸਮਝ ਹੋਣੀ ਚਾਹੀਦੀ ਹੈ ਕਿ ਬੀਇੰਗ ਏ ਸਿੱਖ ਤੁਸੀਂ ਕਿਸੇ ਨੂੰ ਥ੍ਰੈਟ ਜਦੋਂ ਕਰਦੇ ਹੋ ਉਹ
ਤਾਂ ਡਾਕਟਰ ਸਾਹਿਬ, ਖਾੜਕੂ ਸਫਾਂ ਚੋਂ ਮੇਨ ਸਟਰੀਮ ਚ ਆਉਣਾ ਕੋਈ ਬਹੁਤ ਕੋਈ ਮੈਂ ਫਿਰ ਸਲਾਹੁਣਯੋਗ ਸ਼ਬਦ ਨਹੀਂ।
ਨਹੀਂ, ਉਹ ਤਾਂ ਦੇਖੋ ਪਹਿਲੀ ਗੱਲ
ਮੈਂ ਤਾਂ ਸਰ ਸਮਝਦਾ ਜਿੱਦਾਂ ਹਰਮਿੰਦਰ ਗਿੱਲ ਤੇ ਇਹੋ ਜਿਹੇ ਬੰਦੇ ਆ ਜਿਹੜੇ ਉਧਰੋਂ ਆਏ ਆ, ਇਹ ਲੋਕ ਇਸ ਗੱਲ ਦੇ ਹੱਕਦਾਰ ਹੀ ਨਹੀਂ, ਕਿਉਂਕਿ ਇਹਨਾਂ ਨੇ ਲੋਕਾਂ ਦੇ ਬੱਚਿਆਂ ਨੂੰ ਵਰਗਲਾ ਕੇ ਮਰਵਾਇਆ ਤੇ ਆਪ ਆ ਕੇ ਰਾਜ ਭਾਗ ਮਾਰ ਰਿਹਾ।
ਬਿਲਕੁਲ ਬਿਲਕੁਲ ਮਰਵਾਇਆ, ਆਪ ਰਾਜ ਭਾਗ ਹੋਣਗੇ। ਇਹਨਾਂ ਨੂੰ ਇਹ ਹੁਣ ਦੇਖੋ, ਇਹ ਸੁਖਬੀਰ ਬਾਦਲ ਉਹਨਾਂ ਦੀ ਲੋੜ ਵੀ ਇਹੋ ਜਿਹੇ ਬੰਦੇ ਰੱਖੀ ਹੈ ਅਸੀਂ ਲੋਕਾਂ ਨੂੰ ਡਰਾਉਣ ਵਾਸਤੇ, ਹਨਾ? ਇਹੀ ਹੈ, ਲੋਕਾਂ ਨੂੰ ਡਰਾਉਣਾ ਹੀ ਹੈ, ਨਹੀਂ ਤਾਂ ਬੀਇੰਗ ਏ ਸਿੱਖ ਤੁਸੀਂ ਕਿਸੇ ਦੀ ਜਾਤ ਨਹੀਂ ਰੱਖ ਸਕਦੇ।
ਜਿੱਦਾਂ ਮਲੂਕੇ ਰਾਣੇ ਉਹ ਰੱਖੇ ਸੀ ਗੁੰਡੇ, ਲੱਖਾ ਹੀ ਆਪ ਦੱਸਦੇ ਆ ਕਿ ਅਸੀਂ ਉਹਨਾਂ ਦੇ ਗੁੰਡੇ ਸੀਗੇ, ਡਰਾਉਂਦੇ ਲੋਕਾਂ ਨੂੰ, ਵੋਟਰਾਂ ਨੂੰ ਕਰਦੇ ਰਹੇ।
ਬਿਲਕੁਲ ਬਿਲਕੁਲ ਨਹੀਂ, ਇਹ ਗੁੰਡਾ ਰਾਜ ਜਿੰਨਾ ਵੀ ਹੈ ਤੇ ਗੁੰਡਾ ਕਲਚਰ ਜਿਹੜਾ Punjab 'ਚ ਲਿਆਂਦਾ, ਉਹ ਇਹ ਅਕਾਲੀਆਂ ਨੇ ਲਿਆਂਦਾ, ਹੋਰ ਕਿਹਨੇ ਲਿਆਂਦਾ? ਇਹ ਇਦਾਂ ਹੀ ਆਇਆ ਉਹ। ਤੇ ਵਿਰਸਾ ਸਿੰਘ ਵਲਟੋਹਾ ਨੂੰ ਤਾਂ ਇੰਨੀ ਵੀ ਅਕਲ ਨਹੀਂ ਕਿ ਬੀਇੰਗ ਏ ਸਿੱਖ ਮੈਂ ਜਾਤ ਦੀ ਗੱਲ ਕਿਵੇਂ ਕਰ ਸਕਦਾ, ਮੈਂ ਕਿਸੇ ਦੀ ਧੀ ਭੈਣ ਨੂੰ ਕਿਵੇਂ ਕਹਿ ਸਕਦਾ।
ਉਹ ਵੀ ਜਥੇਦਾਰ ਤੇ ਲਾ ਰਿਹਾ ਵਾ।
ਉਹ ਨਾ ਭਾਵੇਂ ਜਥੇਦਾਰ ਵੀ ਹੋਵੇ, ਚਾਹੇ ਕੋਈ ਆਮ ਸਧਾਰਨ ਸਿੱਖ ਵੀ ਹੋਵੇ, ਬੀਇੰਗ ਏ ਸਿੱਖ ਤੁਸੀਂ ਇਸ ਕਿਸਮ ਦੀ ਗੱਲ ਨਹੀਂ ਕਰ ਸਕਦੇ। ਜੇ ਤੁਸੀਂ ਇਦਾਂ ਦੀ ਗੱਲ ਕਰਦੇ ਹੋ, ਤੁਹਾਨੂੰ ਸਿੱਖ ਕਹਾਉਣ ਦਾ ਹੀ ਕੋਈ ਹੱਕ ਨਹੀਂ। ਜੇ ਤੁਸੀਂ ਗੁਰੂ ਨਾਨਕ ਦੇ ਸਿਧਾਂਤਾਂ ਨੂੰ ਨਹੀਂ ਮੰਨਣਾ, ਗੁਰੂ ਗੋਬਿੰਦ ਸਿੰਘ ਦੇ ਸਿਧਾਂਤਾਂ ਨੂੰ ਨਹੀਂ ਮੰਨਣਾ, ਫਿਰ ਤੁਸੀਂ ਹੈਗੇ ਕਿਉਂ ਇੱਥੇ?
ਬਿਲਕੁਲ ਡਾਕਟਰ ਸਾਹਿਬ, ਉਹ ਨੋਟਿਸ ਨਹੀਂ ਨਾ ਜਾਂਦਾ ਆਮ ਆਮ ਬੰਦੇ ਦੇ ਉੱਤੇ
ਮੇਰਾ ਤਾਂ ਮੇਨ ਆਬਜੈਕਸ਼ਨ ਉਹਦੇ ਨਾਲ ਇਹ ਆ। ਦੂਜੀ ਗੱਲ ਇਹ ਆ ਵੀ ਹੁਣ ਤੱਕ ਤਾਂ ਉਹ ਸੁਖਬੀਰ ਸਿੰਘ ਬਾਦਲ ਕੋਲ ਪਾਵਰ ਸੀ ਤੇ ਆਪਣੀ ਮਰਜ਼ੀ ਦੇ ਨਾਲ ਉਹ ਸਮਝੌਤੇ ਕਰਾਉਂਦੇ ਆਏ, ਆਪਣੀ ਮਰਜ਼ੀ ਦੇ ਨਾਲ ਜਥੇਦਾਰਾਂ ਨੂੰ ਕਦੇ ਉੱਥੇ ਚੰਡੀਗੜ੍ਹ ਸੱਦ ਲਿਆ, ਕਦੇ ਉੱਥੇ ਬਿਠਾ ਕੇ ਫੈਸਲੇ ਕਰਾਉਂਦੇ ਰਹੇ। ਇਹ ਫਾਰ the first time ਹੈ ਕਿ ਜਥੇਦਾਰਾਂ ਨੇ ਇੱਕ ਸਮਝ ਦੇ ਨਾਲ, ਸੋਚ ਦੇ ਨਾਲ ਇਹ ਦੱਸਿਆ ਕਿ ਹਾਂ, ਅਕਾਲ ਤਖਤ ਹੈ ਜਿਹੜਾ ਉਹ ਕਿਸੇ ਵੀ ਪੋਲੀਟੀਕਲ ਪਾਰਟੀ ਤੋਂ, ਪੋਲੀਟੀਕਲ ਬੰਦਿਆਂ ਤੋਂ ਇੰਡੀਪੈਂਡੈਂਟ ਹੈ। ਇਹ ਉਹਨਾਂ ਨੇ ਇੱਕ ਫੈਸਲਾ ਲਿਆ, ਇਹ ਬਹੁਤ।
ਡਾਕਟਰ ਸਾਹਿਬ ਇਹ